BhartiKisanMajdoorUnion ਅਤੇ ਹੋਰ ਜਥੇਬੰਦੀਆਂ ਵੱਲੋਂ ਅੱਜ Ladowal Toll Plaza ਨੂੰ ਮੁਕੰਮਲ ਤੌਰ ਤੇ ਬੰਦ ਕਰਵਾਉਣ ਦਾ ਐਲਾਨ ਕੀਤਾ ਗਿਆ ਸੀ। ਇਸ ਸਮੇਂ ਅਸੀਂ ਲੁਧਿਆਣਾ ਦੇ Ladowal Toll Plaza ਤੇ ਮੌਜੂਦ ਹੈ। ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਇਹ ਉੱਤਰ ਭਾਰਤ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ Ladowal Toll Plaza, ਜਿੱਥੇ ਪਿਛਲੇ ਪੰਦਰਾਂ ਦਿਨਾਂ ਤੋਂ ਕਿਸਾਨ ਜਥੇਬੰਦੀਆਂ ਅਤੇ ਹੋਰ ਜਥੇਬੰਦੀਆਂ ਵੱਲੋਂ ਧਰਨਾ ਦਿੱਤਾ ਹੋਇਆ ਅਤੇ ਇਸ ਟੋਲ ਨੂੰ ਪੂਰੀ ਤਰੀਕੇ ਨਾਲ ਫ੍ਰੀ ਕਰਾਇਆ ਹੋਇਆ ਅਤੇ ਪਿਛਲੇ ਪੰਦਰਾਂ ਦਿਨਾਂ ਤੋਂ ਜਿਹੜੇ ਵਾਹਨ ਨੇ ਇੱਥੋਂ ਬਿਨਾਂ ਟੋਲ ਦਿੱਤੇ ਜਾ ਰਹੇ ਹਨ। ਅਤੇ ਅੱਜ ਇਹਨਾਂ ਜਥੇਬੰਦੀਆਂ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਅੱਜ ਇਸ ਟੋਲ ਪਲਾਜ਼ਾ ਦੇ ਜੋ ਦਫ਼ਤਰ ਹਨ ਉਸ ਨੂੰ ਤਾਲਾ ਲਾਉਣਗੇ ਅਤੇ ਮੁਕੰਮਲ ਤੌਰ ਤੇ ਬੰਦ ਕਰਾ ਦੇਣਗੇ ਅਤੇ ਕੁਝ ਸਮਾਂ ਬਾਅਦ ਉਹਨਾਂ ਵੱਲੋਂ ਆਪਣੀ ਇਹ ਕਾਰਵਾਈ ਕੀਤੀ ਜਾਣੀ ਹੈ। ਉਸ ਤੋਂ ਪਹਿਲਾਂ ਉਹਨਾਂ ਦਾ ਦੱਸਿਆ ਜਾ ਰਿਹਾ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀ ਆਉਣਗੇ, ਜਿਨ੍ਹਾਂ ਨੇ ਉਹਨਾਂ ਕੋਲੋਂ ਮੰਗ ਪੱਤਰ ਲੈਣਾ ਹੈ। ਤੇ ਹੁਣ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੇ ਐਨ ਐਚ ਆਈ ਦੇ ਦਫ਼ਤਰ ਨੂੰ ਤਾਲਾ ਨਹੀਂ ਲਾਉਣਾ, ਬਲਕਿ ਜਿਹੜੇ ਟੋਲ ਬੂਥ ਹਨ ਉਹਨਾਂ ਨੂੰ ਬੰਦ ਕਰਾ ਕੇ ਇੱਥੋਂ ਆਪਣਾ ਧਰਨਾ ਸਮਾਪਤ ਕਰ ਦੇਣਗੇ।
ਹਾਂਜੀ, ਸਭ ਤੋਂ ਪਹਿਲਾਂ ਆਪਣਾ ਨਾਮ ਪੂਰਾ ਤੇ ਕੀ ਅੱਜ ਪ੍ਰੋਗਰਾਮ ਤੁਹਾਡਾ ਹੈਗਾ ਹੈ? ਹਾਂਜੀ।
ਮੇਰਾ ਨਾਮ ਦਿਲਬਾਗ ਸਿੰਘ ਗਿੱਲ ਆ, ਸਟੇਟ ਪ੍ਰੈਜ਼ੀ ਸਟੇਟ ਪ੍ਰੈਜ਼ੀਡੈਂਟ BhartiKisanMajdoorUnion। ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਆ, ਪੰਦਰਾਂ ਦਿਨਾਂ ਤੋਂ ਧਰਨਾ ਲੱਗਿਆ ਟੋਲ ਪਲਾਜ਼ੇ ਦੇ ਇੱਥੇ, ਦਿਨ ਭਰ ਰਾਤ ਚੱਲਿਆ ਵਾ। ਇਹਦੇ ਵਾਧੇ ਰੇਟਾਂ ਨੂੰ ਲੈ ਕੇ ਜੋ ਕੁਝ ਕੀਤਾ ਗਿਆ ਔਰ ਅੱਜ ਉਹਦਾ ਅੰਤਮ ਦਿਨ ਆ। ਅੱਜ ਜਿਹੜੇ ਇਹ ਦੋ ਵਜੇ ਆਉਣਗੇ ਏਡੀਸੀ ਸਾਹਿਬ, ਮੰਗ ਪੱਤਰ ਦੇ ਦਾਂਗੇ ਔਰ ਉਸ ਤੋਂ ਬਾਅਦ ਚ ਆਹ ਜਿਹੜੇ ਬੂਥ ਜਿਹੇ ਬਣੇ ਆ, ਇਹਨਾਂ ਦੇ ਉੱਤੇ ਪੱਲੀਆਂ ਜਿਹੀਆਂ ਬੰਨ੍ਹ ਦਾਂਗੇ। ਜਿੰਦਾ ਤੇ ਹੈ ਨਹੀਂ ਇਹਨੂੰ, ਜਿੰਦਾ ਲੱਗ ਵੀ ਨਹੀਂ ਸਕਦਾ ਇਹਨਾਂ ਨੂੰ।
ਮਤਲਬ ਕਿ ਇੱਥੇ ਮੈਮੋਰੰਡਮ ਵਿੱਚ ਕੀ ਦੇਣਾ ਚਾਹੁੰਦੇ ਹੋ ਤੁਸੀਂ?
ਹਾਂ, ਜਿਹੜੀਆਂ ਮੰਗਾਂ ਹੈਗੀਆਂ ਵੀ ਸਾਡੇ Rate ਘੱਟ ਕੀਤੇ ਜਾਣ, ਜਾਂ ਜੇ ਤੁਹਾਡੇ ਕੋਲੇ ਅਗਰ ਮਨਿਆਦ ਦਾ ਕਾਗਜ਼ ਹੈਗਾ, ਮਨਿਆਦ ਹੈਗੀ ਹੈ ਤੁਹਾਡੀ, ਤਾਂ ਫਿਰ ਇਹਦੇ Rate ਘੱਟ ਕਰ ਲਓ, Rate ਘੱਟ ਕਰਕੇ ਚਲਾ ਲਓ, ਵਰਨਾ ਅਸੀਂ ਚੱਲਣ ਨਹੀਂ ਦੇਣਾ ਇੱਥੇ।
ਮਤਲਬ ਤੇ ਪਹਿਲਾਂ ਤੇ ਪਹਿਲਾਂ ਤਾਲੇ ਲਾਉਣ ਦੀ ਗੱਲ ਕਹਿੰਦੇ ਸੀਗੇ,
ਤਾਲੇ ਹੀ ਆ ਵੀ ਜਦੋਂ ਆਪਾਂ ਉਹ ਤਾਲੇ ਉਹ ਦਰਵਾਜ਼ੇ ਹੈ ਨਹੀਂਗੇ ਤੇ ਫਿਰ ਉੱਤੇ ਪੱਲੀਆਂ ਬੰਨ੍ਹ ਦਿਆਂਗੇ।
ਮਤਲਬ ਕਿ ਜਦ ਤੱਕ
ਡੇਢ ਕਰੋੜ ਰੁਪਈਆ ਵੱਟਦੇ ਆ ਰੋਜ਼ ਦਾ, ਦਰਵਾਜ਼ੇ ਵੀ ਲਾਹ ਕੇ ਲੈ ਗਏ।
ਹਾਂਜੀ
ਆਪਣੇ ਬਹਿਣ ਨੂੰ ਇਹਨਾਂ ਦੇ ਪੱਖਾ ਨਹੀਂ ਹੈਗਾ। ਪੈਸੇ ਸਾਰੇ Punjab ਦੇ ਇਕੱਠੇ ਕਰ ਕਰ ਦਿੱਲੀ ਪਹੁੰਚਾਤੇ ਇਹਨਾਂ ਨੇ। ਆਹ ਦੇਖੋ ਹਾਲ ਕੀ ਕੀਤਾ ਇਹਨਾਂ ਨੇ।
ਤੇ ਮੈਮੋਰੰਡਮ ਮਤਲਬ ਕਿ ਉਸ ਤੋਂ ਬਾਅਦ ਧਰਨਾ ਵੇ ਚੱਕ ਚੱਕ ਲੋਗੇ ਤੇ ਟੋਲ ਪਲਾਜ਼ਾ ਚੱਲੇਗਾ, ਬੰਦ ਹੋ ਜਾਏਗਾ ਫਿਰ?
ਹਾਂ, ਧਰਨਾ ਬਾਅਦ ਧਰਨਾ ਹੀ ਚੱਕ ਲੈਣਾ ਜੀ, ਧਰਨਾ ਅਸੀਂ ਨਹੀਂ ਬਹਿਣਾ, ਅਸੀਂ ਇੱਥੇ ਪੱਲੀਆਂ ਬੰਨ੍ਹ ਕੇ ਚੱਲ ਜਾਣਾ ਅੱਜ।
ਓਕੇ, ਕਦ ਤੱਕ ਫੇਰ ਖੋਲ ਲਿਆ ਉਹਨਾਂ ਫਿਰ ਖੋਲ ਲਿਆ, ਫਿਰ ਕੀ ਹੋਇਆ?
ਇਹ ਇਹ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਝੰਡਾ ਲਾ ਕੇ ਚੱਲ ਜਾਣ, ਕਿਸੇ ਦੀ ਪਾਵਰ ਨਹੀਂ ਉਹਨੂੰ ਖੋਲ੍ਹ ਲੈ, ਅਸੀਂ ਤੇ ਫਿਰ ਪੱਲੀ ਬੰਨ੍ਹ ਕੇ ਜਾਣਾ।
ਨਹੀਂ, ਤੁਹਾਡੀ ਹਾਂ ਤੁਹਾਡੀ ਗੱਲਬਾਤ ਹੋਈ ਹੈ ਪ੍ਰਸ਼ਾਸਨ ਨਾਲ ਕਿ ਮੰਗਾਂ ਮੰਗਾਂ ਮੰਨੀਆਂ ਗਈਆਂ ਜੀ?
ਹਾਂ ਹਾਂਜੀ, ਪ੍ਰਸ਼ਾਸਨ ਨਾਲ ਸਾਡੀ ਗੱਲਬਾਤ ਹੁੰਦੀ। ਜਿਹੜਾ ਪ੍ਰਸ਼ਾਸਨ ਸਾਡੇ ਕੋਲ ਆਉਂਦਾ ਉਹ Punjab ਸਰਕਾਰ ਦਾ, ਔਰ ਉਹਨਾਂ ਕੋਲੇ ਪਾਵਰ ਹੈ ਨਹੀਂ, ਪਾਵਰ ਹੈ ਐਨ ਐਚ ਏ ਕੋਲੇ ਜਾਂ ਆਪਣੇ ਭਾਰਤ ਸਰਕਾਰ ਕੋਲੇ।
ਔਰ ਉਹ ਸਾਡਾ ਮੰਗ ਪੱਤਰ ਪਹਿਲਾਂ ਵੀ ਇੱਕ ਵਾਰੀ ਉਹਨਾਂ ਨੂੰ ਪਹੁੰਚਾ ਚੁੱਕੇ ਆ ਡੀਸੀ ਦਾ, ਡੀਸੀ ਸਾਹਿਬ ਦੇ ਰਾਹੀਂ, ਔਰ ਅੱਜ ਫਿਰ ਏਡੀਸੀ ਸਾਹਿਬ ਖੁਦ ਆਪ ਆਉਣਗੇ, ਉਹ ਮੰਗ ਪੱਤਰ ਲੈ ਕੇ ਉਹਨਾਂ ਨੂੰ ਫੇਰ ਦੇਣਗੇ ਵੀ ਭਾਈ। ਉਹ।